ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਇਲਾਕੇ ਦੀ ਸੰਗਤ ਦੇ ਅੱਗੇ ਆਪਣਾ ਪੱਖ ਰੱਖਣਾ ਚਾਹੁੰਦਾ, ਜੋ ਕਿ ਲੋਕਾਂ ਨੂੰ ਸੱਚਾਈ ਨਹੀਂ ਪਤਾ, ਮੇਰੀਆਂ ਭੈਣਾਂ ਨੂੰ, ਮਾਵਾਂ ਨੂੰ, ਮੇਰੇ ਵੀਰਾਂ ਨੂੰ, ਜੋ ਇਹਨਾਂ ਦੱਲਿਆਂ ਨੇ ਮੇਰੇ ਨਾਲ ਕੀਤਾ। ਮੈਂ ਸੋਨੂ ਨੂੰ ਪਹਿਲਾਂ ਵੀ ਦੱਲਾ ਨਾ, ਜਿਉਂਦਾ ਵੀ ਮਰੇ ਨੂੰ ਦੱਲਾ ਹੀ ਕਹੂੰਗਾ ਤੇ ਮੋਨੂ ਨੂੰ ਦੱਲਾ ਹੀ ਕਹੂੰਗਾ। ਮੈਂ ਇਹਨਾਂ ਨੂੰ ਅਮਰ ਰਾਈ ਨਹੀਂ ਕਹਿ ਸਕਦਾ, ਜਿਵੇਂ ਭੇਡਾਂ ਕਹਿੰਦੀਆਂ ਨਾ ਸ਼ਾਹ ਜੀ ਸ਼ਾਹ ਜੀ, ਕਾਹਦਾ ਸ਼ਾਹ ਜੀ ਦੱਸੋ ਨਾ ਮੈਨੂੰ ਪਹਿਲਾਂ, ਕੀ ਜੱਦੀ ਸਰਦਾਰ ਹੀ ਇਹ ਜਾਂ ਤੇ ਪਿਓ ਦੀ ਸੌ ਡੇਢ ਸੌ ਕਿੱਲਾ ਮਾਲਕੀ ਵੀ ਇਹ ਸ਼ਾਹ ਹੀ? ਤੁਹਾਡੇ ਦੇ ਪੈਸੇ ਖਾ ਕੇ ਇਹ ਇਹ ਸ਼ਾਹ ਬਣਿਆ, ਝਬਾਲ ਦੀਆਂ ਗਰਾਂਡਾਂ ਖਾ ਕੇ, ਚੀਮਿਆਂ ਦੀਆਂ ਸਸਾਇਟੀਆਂ ਖਾ ਕੇ ਤੇ ਇਹਨੇ ਲੋਕਾਂ ਦੀ ਆਪਣਾ ਗਰਾਂਡਾਂ 'ਚ ਪੈਸੇ ਲੈ ਕੇ ਤੇ ਤੁਸੀਂ ਸ਼ਾਹ ਬਣਾਤਾ। ਇਹ ਦੱਲੇ ਹੀ ਤੇ ਦੱਲੇ ਹੀ ਰਹਿਣਗੇ। ਜੋ ਇਹਨਾਂ ਮੇਰੇ ਨਾਲ ਕੀਤਾ, ਜੋ ਇਹਨਾਂ ਸਰਪੰਚਾਂ ਨਾਲ ਕੀਤਾ, ਜੋ ਇਹਨਾਂ ਐਮਐਲਏ ਨਾਲ ਕੀਤਾ, ਇਹਨਾਂ ਬਖਸ਼ਿਆ ਕਿਹਨੂੰ? ਮੈਨੂੰ ਇਹ ਗੱਲ ਦੱਸ ਦੇਣ ਲੋਕ, ਕਿਸੇ ਐਮਐਲਏ ਨੂੰ ਬਖਸ਼ਿਆ? ਹਰੇਕ ਐਮਐਲਏ ਨੂੰ ਇਹਨਾਂ ਕੁੜੀਆਂ ਨੇ ਗਾਲਾਂ ਕੱਢੀਆਂ, ਕਿੰਨਿਆਂ ਦੀਆਂ ਇਹਨਾਂ ਪੱਗਾਂ ਲਾਹੀਆਂ। ਗੱਲ ਕਰਦਾ ਮੈਂ ਆਪਣੀ, ਜੋ ਮੇਰੇ ਨਾਲ ਇਹਨਾਂ ਸ਼ੁਰੂ ਤੋਂ ਸ਼ੁਰੂਆਤ ਕੀਤੀ ਦੋ ਹਜ਼ਾਰ ਸੋਲਾਂ ਵਿੱਚ। ਦੋ ਹਜ਼ਾਰ ਸੋਲਾਂ 'ਚ ਮੈਂ ਪ੍ਰਧਾਨ ਬਣਦਾ ਖਾਲਸਾ ਕਾਲਜ ਦਾ ਤੇ ਮੈਂ ਬਣਦਾ ਅਕਾਲੀ ਦਲ ਵੱਲੋਂ, ਮੈਨੂੰ ਹਰਮੀਤ ਸੰਧੂ ਵੱਲੋਂ ਪ੍ਰਧਾਨ ਬਣਾਇਆ ਜਾਂਦਾ ਅਕਾਲੀ ਦਲ ਵੱਲੋਂ। ਤੇ ਇਹਨਾਂ ਨੂੰ ਉਹ ਚੀਜ਼ ਪਚਦੀ ਨਹੀਂ ਵੀ ਇਹ ਸਾਡੇ ਇਲਾਕੇ ਦਾ ਕਿੱਦਾਂ ਬਣ ਗਿਆ, ਠੀਕ ਹੈ। ਇਹਨਾਂ ਦੀ ਹਰਮੀਤ ਸੰਧੂ ਨਾਲ ਬਣਦੀ ਨਹੀਂ ਸੀ, ਉਹਦੇ ਖਿਲਾਫ ਹੀ ਸ਼ੁਰੂ ਤੋਂ। ਇਹ ਕੀ ਕਰਦੇ ਆ, ਇਹ ਉਲਟ ਮੇਰੇ ਉਲਟ ਬੰਦਾ ਖੜਾ ਕਰ ਦਿੰਦੇ। ਤੇ ਮੈਂ ਮੋਨੂ ਨੂੰ ਫੋਨ ਕਰਦਾ ਵੀ ਵੀਰ ਇੱਦਾਂ ਨਾ ਕਰੋ, ਵੀ ਮੈਂ ਵੀ ਮੈਂ ਬਣਿਆ ਵਾਂ ਤੇ ਨਾ ਮੇਰੇ ਉਲਟ ਨਾ ਖੜਾ ਕਰੋ। ਤੇ ਇਹਨੇ ਮੇਰੀ ਕੋਈ ਨਹੀਂ ਸੁਣੀ ਤੇ ਇਹ ਪ੍ਰਧਾਨ ਖੜਾ ਕਰ ਦਿੰਦੇ। ਇਹਨਾਂ ਦਾ ਪ੍ਰਧਾਨ ਆ, ਬਾਅਦ 'ਚ ਇਹ ਗੱਡੀਆਂ ਇਕੱਠੀਆਂ ਕਰਕੇ ਸ਼ਹਿਰ ਜਾਂਦੇ ਆ, ਇਹਨਾਂ ਨੂੰ ਉੱਥੇ ਪੁਲਿਸ ਵੜਨ ਨਹੀਂ ਦਿੰਦੀ ਤੇ ਇਹਨਾਂ ਦੀ ਬਦਨਾਮੀ ਹੋ ਜਾਂਦੀ ਆ, ਕਿਉਂਕਿ ਇਹਨਾਂ ਹਥਿਆਰ ਹਥੂਰ ਲੈ ਕੇ ਉੱਥੇ ਸ਼ਹਿਰ ਵੜਦੇ ਆ, ਇਹਨਾਂ ਦੀ ਬਦਨਾਮੀ ਬੜੀ ਹੁੰਦੀ ਹੈ, ਗੱਡੀਆਂ ਵਾਪਸ ਲੈ ਆਉਂਦੇ, ਨਾਲ ਪ੍ਰਧਾਨ ਨਹੀਂ ਬਣਦਾ। ਉਸ ਤੋਂ ਬਾਅਦ ਇਹ ਮੇਰੇ ਨਾਲ ਸਿੱਧੀ ਖੁੰਦਕ ਰੱਖਣ ਲੱਗ ਪੈਂਦੇ ਆ ਵੀ ਇਹਨੇ ਕਰਾਇਆ ਜੋ ਵੀ ਕਰਾਇਆ, ਵੀ ਸਾਡੀ ਪ੍ਰਧਾਨਗੀ ਨਹੀਂ ਹੋਣ ਦਿੱਤੀ। ਉਸ ਤੋਂ ਬਾਅਦ ਕੀ ਹੁੰਦਾ ਵਾ, ਦੋ ਹਜ਼ਾਰ ਸਤਾਰਾਂ ਦੀ ਬਾਅਦ ਇਲੈਕਸ਼ਨ ਆ ਜਾਂਦੀ ਐਮਐਲਏ ਦੀ, ਵਿਧਾਨ ਸਭਾ ਮਗਰੇ ਛੇਤੀ ਆ ਜਾਂਦੀ ਆ। ਹਰਮੀਤ ਸੰਧੂ ਐਮਐਲਏ ਹਾਰ ਜਾਂਦਾ, ਅਗਨੀਹੋਤਰੀ ਐਮਐਲਏ ਜਿੱਤ ਜਾਂਦਾ, ਕਾਂਗਰਸ ਸਰਕਾਰ ਆ ਜਾਂਦੀ। ਮੈਂ ਚੁੱਪ ਕਰਕੇ, ਜਦੋਂ ਆਪਾਂ ਹਾਰਦੇ ਆ ਤੇ ਆਪਾਂ ਚੁੱਪ ਕਰਕੇ ਚੱਲ ਜਾਂਦੇ ਚੰਡੀਗੜ੍ਹ ਦੋ ਦਿਨ, ਵੀ ਚਾਰ ਦਿਨ ਲਾ ਆਉਂਦੇ ਆ, ਮਾਹੌਲ ਗਰਮ ਆ ਵੀ ਸਾਡਾ ਐਮਐਲਏ ਹਰਿਆ, ਕਿਉਂਕਿ ਦੋ ਹਜ਼ਾਰ ਸਤਾਰਾਂ ਵਿੱਚ ਇਲੈਕਸ਼ਨ ਦੇ ਵਿੱਚ ਹਰਮੀਤ ਸੰਧੂ ਦੇ ਨਾਲ ਹੀ ਰਿਹਾ ਮੈਂ। ਇੱਥੋਂ ਤੱਕ ਵੀ ਉਹਦੀ ਗੱਡੀ ਤੇ ਗੱਡੀ ਮੈਂ ਚਲਾਉਂਦਾ ਹੁੰਦਾ, ਮੇਰੇ ਲਾਗੇ ਬੈਠਾ ਹੁੰਦਾ ਸੀ। ਇਹਨਾਂ ਨੂੰ ਉਹ ਚੀਜ਼ ਚੰਗੀ ਨਹੀਂ ਲੱਗਦੀ, ਕਿਉਂਕਿ ਆਪਾਂ ਇਹਨਾਂ ਅਗਾੜੀ ਵੇਰਦੇ ਹਾਂ ਤੇ ਇਹ ਆਂਦੇ ਸਾਡੇ ਅਗਾੜੀ ਵੇਰੇ ਕੋਈ ਨਾ, ਕਿਉਂਕਿ ਜਦੋਂ ਸਾਡੇ ਨਾਲ ਨਜਾਇਜ਼ ਕਰਦੇ ਸੀ ਤੇ ਵੇਰਨਾ ਵੇਰਨਾ ਸੀ। ਸਾਰੀ ਇਲੈਕਸ਼ਨ ਦੇ ਵਿੱਚ ਉਹਦੇ ਮੈਂ ਨਾਲ ਹੀ ਰਿਹਾ ਵਾਂ, ਹਰੇਕ ਪਿੰਡ ਮੈਂ ਨਾਲ ਗਿਆ। ਮੈਂ ਚੰਡੀਗੜ੍ਹ ਚੱਲ ਜਾਂਦਾ ਵਾਂ ਤੇ ਇਹ ਕੀ ਕਰਦੇ ਆ, ਇਹ ਆਪਣੇ ਆਪਣੇ ਡਰਾਈਵਰ ਦੇ ਨਾਲ ਦੋ ਤਿੰਨ ਆਪਣੇ ਚੇਲੇ ਘੱਲ ਕੇ ਨਾ ਸੋਨੂ ਦੱਲਾ, ਮੇਰੇ ਪਿੰਡ ਦੇ ਨਾਲ ਦੋ ਮੁੰਡੇ ਲੈ ਕੇ ਤੇ ਮੇਰੇ ਬੂਹੇ ਅਗਾੜੀ ਚਾਂਗਰਾਂ ਮਾਰ ਕੇ ਆਉਂਦੇ, ਨਾਲ ਉੱਥੇ ਮੇਰੇ ਪਿੰਡ ਖਲੋ ਕੇ ਪੀਂਦੇ ਸ਼ਰਾਬ ਤੇ ਗੱਡੀ 'ਚ ਗਾਣੇ ਲਾ ਕੇ ਤੇ ਮੇਰੇ ਬੂਹੇ ਅਗਾੜੀ ਮਾਰਦੇ ਚਾਂਗਰਾਂ। ਤੇ ਮੈਂ ਚੰਡੀਗੜ੍ਹ ਆ ਤੇ ਮੈਨੂੰ ਫੋਨ ਆਉਂਦਾ ਵੀ ਆਹ ਗੱਲ ਹੋਈ ਪਿੰਡ, ਚਾਂਗਰਾਂ ਮਾਰ ਕੇ ਚੱਲ ਗਏ। ਚਲੋ ਮੈਂ ਪਿੰਡ ਆਉਣਾ, ਇਹਨਾਂ ਨੂੰ ਤੇ ਮੈਂ ਕੁਛ ਕਹਿੰਦਾ ਨਹੀਂ। ਮੇਰੇ ਪਿੰਡ ਦੇ ਮੁੰਡੇ ਮੈਨੂੰ ਦੋਵੇਂ ਮਿਲ ਪੈਂਦੇ, ਉਹਨਾਂ ਪਿੱਛੇ ਮੈਂ ਗੱਡੀ ਭਿਆਉਣਾ, ਮੈਂ ਨਾਲ ਉਹਨਾਂ ਦੀ ਗੱਡੀ 'ਚ ਫੈਰ ਮਾਰਦਾ ਤੇ ਉਹ ਮੇਰੇ ਤੇ ਤਿੰਨ ਸੌ ਸੱਤ ਦਾ ਪ- ਅਹ ਪਰਚਾ ਕਰਾ ਦਿੰਦੇ ਆ। ਉਹ ਨਹੀਂ ਕਰਾਉਂਦੇ, ਇਹਨਾਂ ਨੂੰ ਪਤਾ ਲੱਗਦਾ ਵੀ ਉਹਨਾਂ ਦੇ ਫੈਰ ਮਾਰੇ ਇਹਨਾਂ, ਜਿੱਥੇ ਉਹ ਅਹ ਗੱਡੀ ਭਜਾ ਕੇ ਗਏ ਹੁੰਦੇ ਉੱਥੇ ਉਹ ਖਲੋ ਜਾਂਦੇ ਆ, ਰਾਤ ਦਾ ਵੇਲਾ, ਇਹ ਦੋਵੇਂ ਭਰਾ ਜਾ ਕੇ ਤੇ ਮੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਕਰਾ ਦਿੰਦੇ। ਮੇਰੇ ਪਿੰਡ ਦੇ ਬੰਦੇ ਮੇਰੇ ਨਾਲ ਅੱਠਾਂ ਦਿਨਾਂ ਬਾਅਦ ਰਾਜੀਨਾਮਾ ਕਰ ਲੈਂਦੇ ਵੀ ਸਾਡੀ ਕੋਈ ਗੱਲ ਨਹੀਂ ਵੀਰ ਤੇਰੇ ਨਾਲ, ਵੀ ਉਹਨੇ ਸਾਨੂੰ ਕਿਹਾ ਸੀ ਤੇ ਅਸੀਂ ਉਹਦੇ ਬੰਦੇ ਆਏ ਉਹਨਾਂ ਨਾਲ ਚੱਲ ਗਏ ਆ। ਉਸ ਤੋਂ ਬਾਅਦ ਕੀ ਹੁੰਦਾ, ਮੈਂ ਫੇਰ ਪਿੰਡ ਆ ਕੇ ਬਹਿ ਜਾਣਾ, ਇਹ ਫੇਰ ਮੇਰੇ ਨਾਲ ਖੁੰਦਕ ਰੱਖਣ ਲੱਗ ਪੈਂਦੇ। ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਵਿੱਚ ਸਰਪੰਚੀ ਇਲੈਕਸ਼ਨ ਆ ਜਾਂਦੀ ਆ, ਉਹਦੀ ਜੋ ਕਿ ਮੈਂ ਪਹਿਲਾਂ ਤਿਆਰੀ ਕਰਨ ਦੇਣਾ ਵੀ ਅਸੀਂ ਇਲੈਕਸ਼ਨ ਲੜਨੀ ਆ। ਉਹ ਕੀ ਹੁੰਦਾ ਵੀ ਮੇਰੇ ਤੇ ਚਲੋ ਉਦੋਂ ਵੀ ਇੱਕ ਦੋ ਤਿੰਨ ਚਾਰ ਪਰਚੇ ਹੈਗੇ ਇਹਨਾਂ ਹੀ ਕਰਾਏ ਸੀ ਤੇ ਮੇਰੇ ਕਾਗਜ਼ ਨਹੀਂ ਭਰੇ ਜਾਂਦੇ ਕਿਉਂਕਿ ਸਰਕਾਰ ਕਾਂਗਰਸ ਦੀ, ਤੁਹਾਨੂੰ ਪਤਾ ਅਕਾਲੀ ਦਲ ਸਰਪੰਚ ਕੋਈ ਬਣ ਨਹੀਂ ਸਕਦਾ। ਚਲੋ ਮੈਂ ਜ਼ੋਰ ਜ਼ਾਰ ਲਾ ਕੇ ਤੇ ਮਾਤਾ ਦੇ ਕਾਗਜ਼ ਭਰਾ ਦਿੰਦਾ ਤੇ ਮਾਤਾ ਮੇਰੀ ਸਰਪੰਚ ਬਣ ਜਾਂਦੀ ਆ। ਇੱਕ ਤਰਫੀ ਸਰਪੰਚੀ ਹੁੰਦੀ, ਵੋਟਾਂ ਨਾਲ ਜਿੱਤਦੇ, ਕੋਈ ਬਦਮਾਸ਼ੀ ਨਹੀਂ ਕਰਦੇ, ਕਿਸੇ ਨਾਲ ਧੱਕਾ ਨਹੀਂ ਕਰਦੇ, ਇਲੈਕਸ਼ਨ ਹੁੰਦੀ ਪ੍ਰੋਪਰ ਤੇ ਛੇ ਸੌ ਲੀਡ ਤੇ ਮਾਤਾ ਸਰਪੰਚ ਬਣਦੀ, ਸੱਤੇ ਮੈਂਬਰ ਸਾਡੇ ਬਣਦੇ, ਪੰਚਾਇਤ ਬਣਾ ਕੇ ਸਕੂਲੋਂ ਨਿਕਲਦੇ ਆ, ਲੋਕਾਂ ਦੇ ਪਿਆਰ ਨਾਲ, ਲੋਕਾਂ ਦਿਲ ਜਿੱਤ ਕੇ ਕੰਮ ਕਰਕੇ ਬਣੇ ਆ, ਐਵੇਂ ਧੱਕੇ ਨਾਲ ਨਹੀਂ ਬਣੇ ਆ, ਠੀਕ ਆ ਨਾ। ਨਾ ਕਿਸੇ ਦੇ ਕਾਗਜ਼ ਰੱਦ ਕਰਾਏ ਸੀ, ਖੁਦ ਮਿਹਨਤ ਕੀਤੀ ਤੇ ਉਹਦਾ ਫਲ ਮਿਲਿਆ। ਸਰਪੰਚ ਬਣਨ ਤੋਂ ਬਾਅਦ ਮੈਂ ਕਿਸੇ ਸੱਜਣ ਦੇ ਨਾਲ ਝਗੜੇ ਜਾਂਦਾ, ਉੱਥੇ ਮੇਰੇ ਤੇ ਪਰਚਾ ਹੋ ਜਾਂਦਾ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਹੋ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ, ਮੈਂ ਸਾਲ ਇੱਕ ਭਗੌੜਾ ਰਹਿਣਾ, ਇਹ ਮੇਰੇ ਨਾਲ ਖੁੰਦਕ ਹੁੰਦੇ ਪਹਿਲਾਂ ਰਾਹ ਰੱਖਦੇ ਸੀ ਇਹ। ਬਾਅਦ 'ਚ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਝਗੜਾ ਹੁੰਦਾ ਵਾ, ਐਮਏ ਐਮਏ ਕਲਾਂ ਝਗੜਾ ਹੁੰਦਾ ਵਾ। ਉਹ ਇੱਕ ਕੁੜੀ ਆ, ਉਹ- ਉਹਦਾ ਭਰਾ ਨਹੀਂ ਕੋਈ ਹੈਗਾ, ਉਹਦੀ ਪੈਲੀ ਦਾ ਝਗੜਾ ਵਾ ਤੇ ਇਹਦੇ ਇਹਦੇ ਯਾਰ ਜਿਹੜੇ ਦੱਲੇ ਉਹ ਵਾਹੁੰਦੇ ਸੀ, ਇਹਦੇ ਮੋਨੂ ਹੋਣੀ ਵਾਹੁੰਦੇ ਸੀ ਨਾਲ ਜਾ ਕੇ, ਬਾਵਾ ਸੀ ਨਾਲ, ਉਹ ਗੁਰਵਿੰਦਰ ਮੁੰਡਾ ਮਰ ਗਿਆ ਇੱਕ, ਉਹਨਾਂ ਦਾ ਰੌਲਾ ਸੀ। ਤੇ ਉੱਥੇ ਗੋਲੀ ਚੱਲਦੀ ਆ ਤੇ ਮੇਰੇ ਸੱਜਣ ਮਿੱਤਰ ਜਾਂਦੇ ਆ ਤੇ ਮੇਰੇ ਤੇ ਉੱਥੇ ਸੱਤਾਂ ਅੱਠਾਂ ਬੰਦਿਆਂ ਦੇ ਪਰਚਾ ਹੁੰਦਾ, ਉਹਦੇ ਵਿੱਚ ਮੇਰਾ ਪਰਚੇ ਨਾ ਪਾ ਦਿੰਦੇ। ਮੈਂ ਮੋਨੂ ਨੂੰ ਫੋਨ ਕਰਕੇ ਫਿਰ ਗਾਲਾਂ ਗੂਲਾਂ ਕੱਢਦਾ ਵੀ ਮੇਰਾ ਨਜਾਇਜ਼ ਨਾਂ ਪਾਇਆ ਤੂੰ। ਤੇ ਮੋਨੂ ਮੇਰੇ ਨਾਲ ਵਾਹਵਾ ਤਾਹ ਠਾਹ ਹੁੰਦਾ, ਗਾਲੋ ਗਾਲੀ ਹੁੰਦਾ। ਤੇ ਉਸ ਤੋਂ ਬਾਅਦ ਕੀ ਹੁੰਦਾ ਵਾ, ਜਦੋਂ ਇਹਨਾਂ ਦੀ ਬਦਨਾਮੀ ਹੁੰਦੀ ਇਲਾਕੇ 'ਚ ਵੀ ਉੱਥੋਂ ਭੱਜੇ ਆ, ਐਵੇਂ ਤੋਂ ਭੱਜਦੇ ਗਾੜੀ ਲਾ ਕੇ, ਇਹ ਆਪਣਾ ਖੁਦ ਯਾਰ ਮਰਾਉਂਦੇ ਆ ਗੁਰਬਿੰਦਰ, ਇਹ ਅਸਲੀਅਤ ਆ, ਕੋਈ ਝੂਠ ਨਹੀਂ ਆ। ਗੁਰਬਿੰਦਰ ਨੂੰ ਮਰਾਉਂਦੇ ਆ ਤੇ ਉਹਨੂੰ ਮਰਾ ਕੇ ਸਾਡੇ ਅੱਠਾਂ ਜਣਾਂ ਦੇ ਕਤਲ ਦਾ ਪਰਚਾ ਪਾਉਂਦੇ ਆ। ਉਸ ਵਕਤ ਹੈਗਾ ਸੀ ਐਸਐਸਪੀ ਨਿਬਲੇ, ਮੈਨੂੰ ਪੂਰਾ ਨਾਂ ਨਹੀਂ ਪਤਾ, ਐਸਐਸਪੀ ਨਿਬਲੇ ਆਂਦੇ। ਮੇਰੇ ਤੇ ਪਰਚਾ ਹੁੰਦਾ, ਨਾਲ ਮੇਰੇ ਨਾਲ ਸੱਤ ਅੱਠ ਸਰਪੰਚਾਂ ਦੇ ਪਰਚਾ ਹੁੰਦਾ। ਐਸਐਸਪੀ ਸਾਹਿਬ ਇਨਕੁਆਇਰੀ ਕਰਦੇ ਆ ਤੇ ਸਾਡਾ ਸਾਰਿਆਂ ਦਾ ਤਿੰਨ ਸੌ ਦੋ ਚ ਨਾਂ ਕੱਢ ਦਿੰਦੇ ਆ। ਅਸੀਂ ਸੱਚੇ ਹਾਂ। ਤੇ ਇਹ- ਇਹਨਾਂ ਦਾ ਯਾਰ ਬਾਵਾ ਉੱਤੇ ਕਤਲ ਦਾ ਪਰਚਾ ਪਾਉਂਦੇ ਆ, ਅਜੇ ਵੀ ਹੈਗਾ ਉੱਤੇ ਪਰਚਾ। ਖੁਦ ਆਪਣਾ ਯਾਰ ਮਰਾ ਕੇ ਸਾਡੇ ਤੇ ਪਾਇਆ ਤੇ ਉਹ ਸੱਚ ਸਾਹਮਣੇ ਆਉਣਾ ਆਉਣਾ ਸੀ। ਪੁਲਿਸ ਸਾਨੂੰ ਕੱਢ ਕੇ ਇਨਕੁਆਇਰੀ ਚੋਂ ਸਾਰਿਆਂ ਨੂੰ ਵੀ ਨਹੀਂ ਤੁਹਾਡਾ ਨਹੀਂ ਕੋਈ ਕਸੂਰ ਹੈਗਾ, ਇੰਨਾ ਹੀ ਮਰਾਇਆ ਵਾ। ਇਹ ਦੋਵੇਂ ਭਰਾ ਫੇਰ ਬਚ ਜਾਂਦੇ ਕਿਉਂਕਿ ਇਹ ਪੁਲਿਸ ਦੇ ਟੌਟ ਆ। ਇਹ ਦੋਵੇਂ ਭਰਾ ਬਚ ਜਾਂਦੇ, ਬਾਵੇ ਦੇ ਪਰਚਾ ਹੋ ਜਾਂਦਾ ਇਹਨਾਂ ਦਾ ਯਾਰ ਜਿਹੜਾ, ਉਹਨੂੰ ਅੰਦਰ ਘੱਲ ਦਿੰਦੇ। ਉਸ ਤੋਂ ਬਾਅਦ ਕੀ ਹੁੰਦਾ ਵਾ, ਉਸ ਤੋਂ ਬਾਅਦ ਸਾਲ ਬਾਅਦ ਫੇਰ ਮੇਰੇ ਤੇ ਰਾਜਪੁਰੇ ਯੂਏਪੀ ਦਾ ਪਰਚਾ ਹੁੰਦਾ। ਮੇਰੇ ਪਿੰਡ ਦੇ ਮੁੰਡੇ ਫੜੇ ਜਾਂਦੇ ਆ, ਉਹਨਾਂ ਤੋਂ ਪਿਸਤੌਲ ਫੜੇ ਜਾਂਦੇ, ਨਾਰਮਲ ਬੱਤੀ ਦੇ ਪਿਸਤੌਲ ਜਿਹੜੇ ਇੱਥੋਂ ਆਪਣੇ ਨਾਰਮਲ ਹੀ ਉੱਦਾਂ ਮਿਲ ਜਾਂਦੇ ਆ, ਠੀਕ ਹੈ। ਕੋਈ ਤੀਹ ਦਾ ਪਿਸਤੌਲ ਨਹੀਂ ਫੜਿਆ, ਕੋਈ ਉਹਨਾਂ ਤੋਂ ਸਾਲਟ ਨਹੀਂ ਫੜੀ, ਕੋਈ ਉਹਨਾਂ ਤੋਂ ਗ੍ਰਨੇਡ ਨਹੀਂ ਫੜਿਆ, ਕੁਛ ਨਹੀਂ ਫੜਿਆ। ਸਾਨੂੰ ਖਾਲਿਸਾ ਖਾਲਿਸਤਾਨ ਨਾਲ ਜੋੜਿਆ ਜਾਂਦਾ।
ਅਨਲਾਫੁਲ ਐਕਟੀਵਿਟੀ ਸਾਡੇ ਤੇ ਲਾਈ ਜਾਂਦੀ, ਯੂਏਪੀ, ਜਿਹੜੀ ਅੱਤਵਾਦੀ ਧਾਰਾ ਲੱਗਦੀ ਆ, ਨਜਾਇਜ਼ ਨਜਾਇਜ਼। ਮੇਰੇ ਪਿੰਡ ਦੇ ਦੋ ਮੁੰਡੇ ਨਾਲ ਮੇਰਾ ਨਾਂ ਪਾਇਆ ਜਾਂਦਾ, ਇਹਨਾਂ ਦੱਲਿਆਂ ਨੇ ਨਾਲ ਹੋ ਕੇ ਪਾਉਂਦਾ। ਰਾਜਪੁਰੇ ਪਰਚਾ ਹੁੰਦਾ, ਰਾਜਪੁਰੇ ਵਾਲੀ ਪੁਲਿਸ ਝਬਾਲ ਆਉਂਦੀ ਆ, ਇਹਨਾਂ ਦੇ ਘਰੇ ਠਹਿਰਦੀ ਆ, ਇਹ ਇਕੱਲੇ ਇਕੱਲੇ ਬੰਦੇ ਦਾ ਘਰ ਦੱਸਦੇ ਆ, ਨਾਲ ਰੇਡਾਂ ਕਰਾਉਂਦੇ ਆ। ਮੈਂ ਫੇਰ ਪਹਿਲਾਂ ਮੈਂ ਪੇਸ਼ ਹੋਣ ਲਈ ਫਿਰਦਾ ਵੀ ਮੈਨੂੰ ਇਹ ਵੀ ਮੈਂ ਨਿਬੇੜਾਂ ਆਪਣੇ ਪੇਸ਼ ਹੋਵਾਂ, ਉਸ ਤੋਂ ਬਾਅਦ ਮੇਰੇ ਤੇ ਫੇਰ ਭਾਰ ਪੈ ਜਾਂਦਾ। ਉਸ ਵਕਤ ਮੈਂ ਫੋਨ ਵੀ ਕਰਦਾ ਇੱਕ ਦੋ ਮੁਲਾਜ਼ਮਾਂ ਨੂੰ ਵੀ ਮੇਰਾ ਇਹ 'ਚ ਕੋਈ ਰੋਲ ਨਹੀਂ ਹੈਗਾ, ਨਜਾਇਜ਼ ਹੋਇਆ, ਮੇਰਾ ਨਿਬੇੜ ਦਿਓ, ਮੈਂ ਸਵੇਰੇ ਪੇਸ਼ ਹੋ ਜਾਣਾ, ਵੀ ਮੈਨੂੰ ਨਹੀਂ ਕੋਈ ਸ਼ੌਂਕ ਹੈਗਾ ਵੀ ਮੈਂ ਭਗੌੜਾ ਰਵਾਂ। ਉਹ ਨਹੀਂ ਕੋਈ ਸੁਣਵਾਈ ਹੁੰਦੀ, ਫੇਰ ਅੱਗੇ ਪਿੱਛੇ ਰਹਿੰਦੇ ਆਪਾਂ, ਠੀਕ ਆ ਜੀ। ਫੇਰ ਉਸ ਤੋਂ ਬਾਅਦ ਕੀ ਹੁੰਦਾ, ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਕਿਸੇ ਇਹਦੇ ਏਰੀਏ 'ਚ ਫਿਰਦੇ ਤੇ ਸਾਡੇ ਫੋਨ ਫਾਨ ਟਰੇਸ ਹੋ ਗਏ, ਪੁਲਿਸ ਸਾਨੂੰ ਟਰੇਸ ਕਰਨ ਦੀ, ਸਾਨੂੰ ਇਹ ਗੱਲ ਦਾ ਪਤਾ ਨਹੀਂ। ਅਸੀਂ ਮੇਰਾ ਮੁੰਡਾ ਸੱਜਣ ਆ ਚੀਚੇ ਤੋਂ, ਉਹਦੇ ਬੈਗ ਤੇ ਮੈਂ ਰੁਕਿਆ ਨਾ। ਉੱਥੇ ਕੀ ਕਰਦੇ, ਜਿਹੜੀ ਸਭ ਨੂੰ ਮਾੜੀ ਹਰਕਤ, ਜਿਹਨੂੰ ਏਡੀ ਮਾੜੀ ਹਰਕਤ ਤੁਸੀਂ ਕਦੀ ਸੋਚ ਨਹੀਂ ਸਕਦੇ, ਸਾਨੂੰ ਟਰੇਸ ਕਰਨ ਦੀ ਪੰਜਾਬ ਪੁਲਿਸ ਕਰੇ, ਸਾਡੇ ਨਾਲ ਜੋ ਮਰਜ਼ੀ ਕਰੇ। ਅਮਨਦੀਪ ਐਸਐਚਓ, ਜਿਹਦੀ ਮੰਨ ਲਾ ਵੀ ਮੈਂ ਇੱਜ਼ਤ ਕਰਦਾ ਬੜੀ, ਵੀ ਚਲੋ ਮੇਰੇ ਸੱਜਣਾ ਦਾ ਯਾਰ ਆ, ਠੀਕ ਆ, ਮੈਂ ਉਹਨੂੰ ਬੜਾ ਵਧੀਆ ਇਨਸਾਨ ਗਿਣਦਾ। ਉਹ ਸਰਦਾਰ ਸਾਹਿਬ ਆਉਂਦੇ ਆ ਉੱਥੇ ਡੇਰੇ ਤੇ ਦੋ ਗੱਡੀਆਂ ਲੈ ਕੇ, ਮੈਂ ਵੇਖ ਲੈਂਦਾ, ਮੈਂ ਵੇਖ ਕੇ ਭੱਜਦਾ ਪੁਲਿਸ ਨੂੰ ਵੇਖ ਕੇ। ਨਾਲ ਸੋਨੂ ਦੱਲਾ ਆਉਂਦਾ, ਨਾਲ ਇਹਦਾ ਸਾਗਰ ਪੀਏ ਆਉਂਦਾ, ਨਾਲ ਤਿੰਨ ਬੰਦੇ ਹੋਰ ਸਿਵਲ ਚ ਆਉਂਦੇ ਆ। ਮੈਂ ਪੈਲੀਆਂ ਵਿੱਚ ਨੂੰ ਭੱਜ ਭੱਜਦਾ ਰੱਖ ਨੂੰ, ਅਮਨਦੀਪ ਦੀ ਸਾਲਟ ਫੜ ਕੇ ਫਾਇਰ ਕੀਤੇ ਜਾਂਦੇ ਮੇਰੇ ਪਿੱਛੇ। ਸੋਨੂ ਦੇ ਤੀਹ ਦੇ ਪਿਸਤੌਲ ਨਾਲ ਫਾਇਰ ਹੁੰਦੇ ਆ, ਬਾਰਾਂ ਬੋਰ ਰਫਲ ਦੇ ਫਾਇਰ ਹੁੰਦੇ ਮੇਰੇ ਪਿੱਛੇ। ਮੈਂ ਅੱਠ ਦਸ ਕਿੱਲੇ ਭੱਜਦਾ ਵਾਂ, ਮੇਰੇ ਪਿੱਛੇ ਬੱਤੀ ਤੋਂ ਤੇਤੀ ਫਾਇਰ ਹੁੰਦੇ, ਜਿਹੜਾ ਕਿ ਇੱਕ ਫਾਇਰ ਮੇਰੇ ਇੱਥੇ ਮੋਢੇ 'ਚ ਵੱਜਾ ਹੈ, ਠੀਕ ਹੈ, ਹੁਣ ਠੀਕ ਹੋ ਗਿਆ। ਇੱਕ ਫਾਇਰ ਮੇਰੇ ਮੋਢੇ 'ਚ ਵੱਜਦਾ, ਪਰ ਫਿਰ ਫਿਰ ਵੀ ਮੈਂ ਭੱਜ ਕੇ ਅਗਲੇ ਬੰਨੇ ਮੈਨੂੰ ਚਲੋ ਕੋਈ ਸੱਜਣ ਆ ਜਾਂਦੇ ਤੇ ਮੈਂ ਨਿਕਲ ਜਾਂਦਾ। ਮੈਨੂੰ ਇਹ ਗੱਲ ਦੱਸ ਦਿਓ, ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ, ਪੁਲਿਸ ਦੱਸ ਦੇ ਇਹ ਕਿਹੜੇ ਕਾਨੂੰਨ 'ਚ ਲਿਖਿਆ ਵੀ ਸਾਨੂੰ ਅਸੀਂ ਭਗੌੜੇ ਆ, ਠੀਕ ਆ, ਅਸੀਂ ਟਰੇਸ ਹੁੰਦੇ ਆ, ਪੁਲਿਸ ਸਾਨੂੰ ਟਰੇਸ ਕਰਨ ਦੀ ਆ, ਇੱਕ ਐਸਐਚਓ ਆ ਕੇ ਨਾਲ ਮੇਰੇ ਦੁਸ਼ਮਣ ਲਿਆ ਕੇ ਮੇਰੇ ਤੇ ਫਾਇਰਿੰਗ ਕਰਨ ਦਿਆ। ਇਹ ਕਿਤੇ ਲਿਖਿਆ? ਆਵੇ ਪੁਲਿਸ ਆਵੇ, ਜੋ ਮਰਜ਼ੀ ਕਰਦੇ, ਸਾਨੂੰ ਮਾਰ ਦਿੰਦੇ, ਜੋ ਮਰਜ਼ੀ ਕਰ ਦਿੰਦੇ, ਭਾਵੇਂ ਸਾਨੂੰ ਸਾਰਿਆਂ ਨੂੰ ਮਾਰ ਦਿੰਦੇ, ਮੈਨੂੰ ਕੋਈ ਗੁੱਸਾ ਨਹੀਂ ਸੀ। ਠੀਕ ਆ, ਪੁਲਿਸ ਦਾ ਕੰਮ ਆ ਬੰਦਿਆਂ ਨੂੰ ਫੜਨਾ। ਕੀ ਗੱਲ ਸੀ, ਪੰਜਾਬ ਪੁਲਿਸ ਤੋਂ ਗਰਦ ਮੁੱਕ ਗਈ ਤੇ ਜਾਂ ਮੁਲਾਜ਼ਮ ਮੁੱਕ ਗਏ ਸੀ? ਇਹਨੂੰ ਦੱਲੇ ਨੂੰ ਨਾਲ ਲਿਆਉਣਾ ਸੀ। ਫਿਰ ਇਹ ਦੱਲਾ ਉਸ ਘਰ ਦੇ ਵਿੱਚ ਐਂਟਰ ਹੋਇਆ ਜਿੱਥੇ ਮੈਂ ਸੀ। ਜਦੋਂ ਮੈਂ ਭੱਜ ਗਿਆ, ਫਿਰ ਉਸ ਦੇ ਘਰ ਦੇ ਵਿੱਚ ਐਂਟਰ ਹੋਇਆ, ਉਹ ਮਾਂ ਨੂੰ ਵੱਧ ਘੱਟ ਬੋਲ ਕੇ ਆਏ, ਨਾਲ ਅਮਨਦੀਪ, ਠੀਕ ਆ, ਨਾਲ ਇਹ ਬੰਦਾ, ਉਸ ਪਰਿਵਾਰ ਨੂੰ ਵੱਧ ਘੱਟ ਇਹ ਬੋਲਿਆ। ਉੱਥੇ ਗੱਡੀ ਲੱਗੀ ਫੋਰਚੂਨਰ, ਉਹਦੇ ਵਿੱਚ ਇਹਨੇ ਫਾਇਰ ਮਾਰੇ, ਬੁਲਟ ਲੱਗਾ ਉਹਦੇ ਟਾਇਰਾਂ 'ਚ ਫਾਇਰ ਮਾਰੇ, ਟਰੈਕਟਰ ਟਾਇਰਾਂ 'ਚ ਫਾਇਰ ਮਾਰੇ। ਦੱਸੋ ਮੈਨੂੰ, ਨਾ ਹੀ ਕੋਈ ਗੋਲੀ ਅੱਗੋਂ ਗੋਲੀ ਚਲਾਈ, ਨਾ ਹੀ ਕੋਈ ਫਾਇਰਿੰਗ ਕੀਤੀ, ਨਾ ਸਾਡੇ ਤੋਂ ਕੋਈ ਨਜਾਇਜ਼ ਹਥਿਆਰ ਫੜਿਆ ਗਿਆ, ਨਾ ਸਾਡੇ ਤੋਂ ਕੋਈ ਏ ਕੇ ਸੰਤਾਲੀ ਫੜੀ ਗਈ। ਮੇਰੇ ਨਾਲ ਦਾ ਸੱਤਾ ਭਲਵਾਨ ਫੜਿਆ ਜਾਂਦਾ ਤੇ ਦੋ ਸਾਡੇ ਤੋਂ ਹਥਿਆਰ ਫੜੇ ਜਾਂਦੇ, ਇੱਕ ਸਪਰਿੰਗਫੀਲਡ, ਇੱਕ ਪਿਸਟਲ ਬੱਤੀ ਦਾ ਲਾਇਸੈਂਸੀ ਉਹਦੇ, ਉਹਨੂੰ ਫੜ ਕੇ ਸੀਏ ਸਟਾਫ ਖੜਿਆ ਜਾਂਦਾ। ਸੀਏ ਸਟਾਫ ਖੜ ਕੇ ਫੇਰ ਕਰਤੂਤ ਵੇਖੋ ਦੱਲਿਆਂ ਦੀ, ਅਗਲੀ ਕਰਤੂਤ ਹੋਰ, ਸੀਏ ਸਟਾਫ ਖੜ ਕੇ ਭਲਵਾਨ ਨੂੰ ਟੌਰਚਰ ਕੀਤਾ ਜਾਂਦਾ, ਲਾਗੇ ਦੋਵੇਂ ਭਰਾ ਬਹਿ ਕੇ।
ਉਹਦੇ ਛੇ ਸੱਤ ਤਰ੍ਹਾਂ ਚੱਡੇ ਪੜਾਏ ਜਾਂਦੇ ਆ, ਉਹਦੇ ਪਾਣੀ ਪਾਇਆ ਜਾਂਦਾ। ਪੁਲਿਸ ਕਰੇ ਨਾ ਟੌਰਚਰ, ਜੋ ਮਰਜ਼ੀ ਕਰੇ, ਪੁਲਿਸ ਦਾ ਕੰਮ ਆ। ਇਹ ਕਿੱਥੇ ਲਿਖਿਆ ਸਾਡੇ ਦੁਸ਼ਮਣ ਆ ਕੇ ਟੌਰਚਰ ਕਰਨ? ਬੰਦੇ ਨੂੰ ਜਲੀਲ ਕੀਤਾ ਜਾਂਦਾ ਲਾਗੇ ਬਹਾ ਕੇ ਵੀ ਆ ਜਾਓ ਸ਼ਾਹ ਜੀ, ਆ ਜਾਓ, ਬਹਿ ਜਾਓ। ਅਮਨਦੀਪ ਆਂਦਾ ਆ ਜਾਓ, ਬਹਿ ਜਾਓ ਲਾਗੇ, ਕੋਈ ਗੱਲ ਨਹੀਂ। ਆਹ ਤੇ ਕਰਤੂਤਾਂ ਹੀ ਆ ਜੀ। ਫਿਰ ਉਸ ਤੋਂ ਬਾਅਦ ਅਗਲੇ ਦਿਨ ਦੀ ਕਰਤੂਤ ਦੱਸਦਾ ਮੈਂ ਮੋਨੂ ਦੱਲੇ ਦੀ। ਆਹ ਹੁਣ ਜਿਹੜਾ ਮੁੰਡਾ ਜਿਹੜਾ ਡੀਸੀ ਜਿਹੜਾ ਸਾਡੇ ਘਰ ਦਾ ਕੰਮ ਕੁਮ ਕਰਦਾ ਜੇ, ਤੇ ਫਿਰ ਨਜਾਇਜ਼ ਹੀ ਕਿਤੇ ਤਿੰਨ ਸੌ ਦਾ ਪਰਚਾ ਹੋ ਗਿਆ, ਮਜਬੀ ਸਿੰਘਾਂ ਦਾ ਮੁੰਡਾ। ਇਹਨੂੰ ਮੋਨੂ ਝਬਾਲ ਤੋਂ ਚੁੱਕਦਾ, ਠੀਕ ਆ, ਮੋਟਰਸਾਈਕਲ ਤੇ ਜਾਂਦਾ ਦਾ, ਝਬਾਲ ਤੋਂ ਚੁੱਕ ਕੇ ਚਪੇੜਾਂ ਮਾਰ ਕੇ ਆਪਣੀ ਗੱਡੀ 'ਚ ਪਾਉਂਦਾ। ਮੋਨੂ ਆਪਣੇ ਫਾਰਮ ਤੇ ਖੜਦਾ ਡੀਸੀ ਨੂੰ, ਠੀਕ ਆ ਜੀ। ਫਾਰਮ ਤੇ ਖੜ ਕੇ ਉਹਨੂੰ ਨੰਗਾ ਕੀਤਾ ਜਾਂਦਾ, ਉਹਨੂੰ ਜਲੀਲ ਕੀਤਾ ਜਾਂਦਾ, ਉਹਨੂੰ ਇੱਕ ਅੰਗਹੀਣ ਮੁੰਡੇ ਨੂੰ ਕੁੱਟਿਆ ਜਾਂਦਾ ਵੀ ਦੱਸ ਓਏ ਕਿੱਧਰ ਨੂੰ ਗਿਆ ਹੋਊਗਾ ਬਾਹਰ, ਠੀਕ ਆ। ਉਹ ਉਹਨੂੰ ਪਤਾ ਹੀ ਕੁਛ ਨਹੀਂ ਸੀ। ਉਹਨੂੰ ਬਾਰਾਂ ਇੱਕ ਵਜੇ ਤੱਕ ਦੋਵੇਂ ਭਰਾ ਕੁੱਟਦੇ ਆ। ਫਿਰ ਰਾਤ ਦੇ ਇੱਕ ਵਜੇ ਫਾਰਮ ਹਾਊਸ ਤੇ ਅਮਨਦੀਪ ਐਸਐਚਓ ਆਉਂਦਾ, ਫਿਰ ਉੱਥੇ ਫਨ ਸ਼ਨ ਹੁੰਦਾ, ਪੈਗ ਸ਼ੈਗ ਚੱਲਦਾ, ਫਿਰ ਉਹ ਵੀ ਟੌਰਚਰ ਕਰਦਾ ਡੀਸੀ ਨੂੰ। ਸਾਰੀ ਰਾਤ ਉਹ ਕੁੱਟਦਾ। ਬਾਅਦ 'ਚ ਅਗਲੇ ਦਿਨ ਸਵੇਰੇ ਮੇਰੀ ਮਾਤਾ ਨੂੰ, ਮਾਂ ਮੇਰੀ ਨੂੰ ਫੋਨ ਕੀਤਾ ਜਾਂਦਾ ਵੀ ਸੀ ਸਟਾਫ ਆਓ, ਤੇ ਮਾਂ ਮੇਰੀ ਜਾਂਦੀ ਤੇ ਮਾਂ ਮੇਰੀ ਨੂੰ ਅਮਨਦੀਪ ਐਸਐਚਓ ਆਂਦਾ ਵੀ ਹਾਂ ਮਾਤਾ ਤੂੰ ਕਿਹੜੇ ਮਾਤਾ ਤੂੰ ਕਿਹੜੇ ਬਾਬੇ ਨੂੰ ਮੰਨਦੀ ਆ, ਤੇਰੇ ਮੁੰਡੇ ਦੀ ਕਿਸਮਤ ਬੜੀ ਤੇਜ਼, ਬਚ ਗਿਆ। ਆਹ ਗੱਲ ਮੂੰਹ ਆਂਦਾ ਅਮਨਦੀਪ। ਮਾਤਾ ਨੇ ਕਹਿੰਦਾ ਕਿ ਕਿਹਾ ਵੀ ਮੈਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ, ਉੱਥੋਂ ਮਿਲਿਆ ਵਾ, ਠੀਕ ਹੈ ਨਾ। ਤੇ ਕਹਿੰਦਾ ਹਾਲੇ ਆ ਲੈ ਜਾਓ ਡੀਸੀ ਨੂੰ, ਮੈਂ ਪਰਚਾ ਪਾਉਣਾ, ਪਰ ਬਖਸ਼ਦਾ। ਯਾਰ ਪਰਚਾ ਪਾ ਦਿੰਦਾ ਤੈਨੂੰ ਚੰਗਾ ਸੀ, ਉਹਨੂੰ ਜਲੀਲ ਕੀਤਾ ਨਿਆਣੇ ਨੂੰ, ਤੁਸੀਂ ਕੁੱਟਿਆ। ਤੂੰ ਕੁੱਟ ਜੋ ਮਰਜ਼ੀ ਕਰ, ਤੇਰੀ ਡਿਊਟੀ ਆ, ਤੇਰਾ ਬਣਦਾ ਵਾ ਸਾਨੂੰ ਕੁੱਟ, ਸਾਨੂੰ ਲੱਭ, ਸਾਡੇ ਦੁਸ਼ਮਣ ਥੋੜਾ ਕੁੱਟਣਗੇ। ਇਹ ਕਿਸੇ ਕਿਤਾਬ 'ਚ ਲਿਖਿਆ ਵਾ? ਮੈਨੂੰ ਇਹ ਗੱਲ ਦੱਸ ਦੇਣ ਵੀ ਸਾਡੇ ਦੁਸ਼ਮਣ ਕੁੱਟਣ। ਆਹ ਧੱਕੇ ਜਿਹੜੇ ਸਾਡੇ ਨਾਲ ਹੋਏ ਜੀ। ਫਿਰ ਉਸ ਤੋਂ ਬਾਅਦ ਆ ਤੁਸੀਂ ਆ ਜਾਓ, ਗੱਲ ਆਪਾਂ ਪੱਗਾਂ ਦੀ ਕਰ ਲਈਏ। ਇਹ ਜਿਹੜੇ ਆਂਦੇ ਵੀ ਸੋਨੂੰ ਇਦਾਂ ਹੀ, ਇਹ ਦੱਲਾ ਹੀ ਕੁੜੀ ਆ ਉਹਦਾ, ਇੱਕ ਨੰਬਰ ਦਾ ਦੱਲਾ ਹੀ ਕਹੂੰ ਮੈਂ ਇਹਨੂੰ। ਸਰਦਾਰ ਜੀ, ਹਰਦਿਆਲ ਸਰਪੰਚ ਦੀ ਪੱਗ ਲਾਹੀ ਦੋ ਹਜ਼ਾਰ ਦੋ ਦੇ ਵਿੱਚ ਝਬਾਲ, ਪੱਗ ਲਾਹ ਕੇ ਉਂਗਲ ਤੇ ਘੁਮਾ ਕੇ ਥਾਣੇ 'ਚ ਲਿਆਂਦੀ, ਠੀਕ ਆ। ਉਹ ਝਬਾਲ ਥਾਣੇ 'ਚ ਲਿਆਂਦੀ, ਪੁਲਿਸ ਨੇ ਐਫ ਆਈ ਆਰ ਤੱਕ ਨਹੀਂ ਕੀਤੀ। ਹਰਦਿਆਲ ਮੌਕੇ ਸਰਪੰਚ ਸੀ, ਉਹਨੂੰ ਕੁੱਟਿਆ, ਉਹਦੀ ਪੱਗ ਲਾਹੀ, ਝਬਾਲ ਦੀ ਪੰਚਾਇਤ ਤੇ ਕਬਜ਼ਾ ਕੀਤਾ, ਠੀਕ ਆ। ਖੇੜੇ ਪ੍ਰਧਾਨ ਦੀ ਪੱਗ ਲਾਹੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਸ਼ਰੇਆਮ ਸਾਰੀ ਪੁਲਿਸ ਦੇ ਸਾਹਮਣੇ ਉਹਦੀ ਪੱਗ ਲਾਹੀ, ਉਹਨੂੰ ਠੁੱਡ ਮਾਰੇ, ਉਹਦੇ ਬੁੱਲ ਪਾੜੇ। ਵੇਖਣ ਦੀ ਗੱਲ ਆ ਬੰਦਿਆਂ ਦੀ ਉੱਥੇ ਅਸਲੀਅਤ। ਤੇ ਪਰਚਾ ਕਿੱਥੇ ਹੋਇਆ? ਖੇੜੇ ਪ੍ਰਧਾਨ ਤੇ। ਦੱਲੇ ਤੇ ਫੇਰ ਪਰਚਾ ਨਹੀਂ ਹੋਇਆ। ਪੰਚਾਇਤ ਸੈਕਟਰੀ ਦੀ ਪੱਗ ਲਾਹੀ, ਉਹਨੂੰ ਕੁੱਟਿਆ, ਤੇ ਜੇ ਉਦੋਂ ਅਗਨੀਹੋਤਰੀ ਨੇ ਪਰਚਾ ਕਰਾਇਆ, ਧਰਨਾ ਲਾਤਾ ਵੀ ਮੇਰੇ ਨਾਲ ਨਜਾਇਜ਼ ਹੋਈ। ਫੇਰ ਐਸਡੀਓ ਹੀ ਸਰਾਂ ਦਾ, ਉਹਨੂੰ ਕੁੱਟਿਆ, ਉਹਦੀ ਪੱਗ ਲਾਹੀ, ਸ਼ਰੇਆਮ ਰੋਲਿਆ ਉਹਨੂੰ ਸਰਾਂ ਅੱਡੇ ਦੇ ਵਿੱਚ।
ਪੂਰਨ ਨੂੰ ਦੋ ਵਾਰਾਂ ਵੱਢਿਆ ਇਹਨਾਂ, ਪੂਰਨ ਝਬਾਲ ਦਾ, ਉਹ ਇਹਨਾਂ ਗਾੜੀ ਅੜਦਾ ਸੀ, ਦੋ ਵਾਰਾਂ ਉਹ ਬੰਦੇ ਨੂੰ ਵੱਢਿਆ ਨਾ, ਸ਼ਰੇਆਮ ਵੱਢਿਆ, ਇੱਕ ਐਫ ਆਈ ਆਰ ਤੱਕ ਨਹੀਂ ਹੋਈ। ਲਾਲੀ ਮਲਵਈ ਦੇ ਸ਼ਰੇਆਮ ਗਲ ਪਏ, ਕੁਛ ਨਹੀਂ ਹੋਇਆ। ਫੇਰ ਆਪਾਂ ਗੱਲ ਕਰਦੇ ਇਹਨਾਂ ਦੇ ਪਿੰਡ ਦੀ ਚੀਮਿਆਂ ਦੀ, ਬਾਬੇ ਆ ਗਊਸ਼ਾਲਾ ਵਾਲੇ, ਉਹਨਾਂ ਨਾਲ ਇਹਨਾਂ ਦੀ ਨਹੀਂ ਬਣਦੀ, ਉਹਨਾਂ ਗਾੜੀ ਅੜਦੇ ਆ ਤੇ ਇਹਦੀ ਕਰਤੂਤ ਬਸ ਪਰਚੇ ਕਰਾਉਣਾ। ਗਊਸ਼ਾਲਾ ਵਾਲਿਆਂ ਦਾ ਮਾਂ ਪਿਓ ਨੱਬੇ ਨੱਬੇ ਸਾਲਾਂ ਦਾ, ਉਹਨਾਂ ਦੋਵਾਂ ਮਾਂ ਪਿਓ ਦਾ ਅਜੇ ਤੱਕ ਪਰਚੇ ਚੱਲਣ ਦਾ ਜੀ। ਇਹਦੇ ਬੀਜੇ ਹੋਏ ਕੰਡੇ, ਉਹਦਾ ਤੇਰਾਂ ਸਾਲਾਂ ਦਾ ਪੁੱਤ ਤੇ ਪਰਚਾ ਕਰਤਾ। ਮੈਨੂੰ ਇਹ ਗੱਲ ਦੱਸਣ ਲੋਕ ਆ ਜਿਹੜੇ ਦੱਲੇ ਆ ਚੇਲੇ ਬਾਲ ਕੇ ਭੈਣ ਚੋਦ ਕਹਿੰਦੇ ਆ ਵੀ ਉਹ ਉਹ ਬੜਾ ਵਧੀਆ ਸੀ, ਉਹ ਕਿਸੇ ਨਾਲ ਧੱਕਾ ਨਹੀਂ ਕਰਦਾ, ਉਹ ਕਿਸੇ ਨਾਲ ਨਜਾਇਜ਼ ਨਹੀਂ ਕਰਦਾ। ਆ ਆ ਕੀ ਧੱਕਾ ਨਹੀਂ ਦੀ ਹੋਰ ਕੀ ਸੀ? ਮੈਨੂੰ ਦੱਸਣ ਨਾ ਇਹ ਲੋਕ ਵੀ ਆ ਕੀ ਕਰਨ ਦਿਆ ਸੀ। ਹੁਣ ਦੀ ਗੱਲ ਤੁਹਾਨੂੰ ਮੈਂ ਦੱਸ ਦੇਣਾ। ਗੱਲਾਂ ਆਪਾਂ ਹਾਂ ਆਪਾਂ ਗੱਲ ਕਰਦੇ ਸਰਪੰਚੀਆਂ ਦੀ, ਠੀਕ ਹੈ, ਕਹਿੰਦੇ ਸੀ ਜੀ ਵੀਹ ਪੰਜੀ ਸਾਲ ਸਰਪੰਚ ਬਣਦਿਆ। ਮੈਨੂੰ ਇੱਕ ਗੱਲ ਦੱਸੋ, ਜਿਉਂ ਝਬਾਲ ਤੋਂ ਕਬਜ਼ਾ ਕੀਤਾ, ਝਬਾਲ 'ਚ ਸਰਦਾਰ ਜੀ ਇਲੈਕਸ਼ਨ ਤੱਕ ਨਹੀਂ ਹੋਈ। ਸਰਪੰਚੀ ਤੇ ਉਹ ਹੁੰਦੀ ਜਿਹੜੀ ਵੋਟਾਂ ਨਾਲ ਜਿੱਤੋ। ਪਿੰਡ ਦੇ ਵਿੱਚ ਕੋਈ ਸਰਪੰਚ ਖਲੋਣ ਨਹੀਂ ਦਿੰਦਾ, ਕੋਈ ਖਲੋਂਦਾ ਉਹਨੂੰ ਚੁੱਕ ਕੇ ਥਾਣੇ ਚ ਕਰ ਦਿੰਦੇ ਵੋਟਾਂ ਚਾਰ ਦਿਨ ਪਹਿਲਾਂ। ਪੂਰਨ ਦਾ ਭਰਾ, ਉਹਦੀ ਡੈਥ ਹੋ ਗਈ ਹੈ, ਪੂਰਨ ਦਾ ਭਰਾ ਇਹਨਾਂ ਗਾੜੀ ਕਾਗਜ਼ ਭਰੇ ਇੱਕ ਵਾਰ, ਤਿੰਨ ਦਿਨ ਪਹਿਲਾਂ ਚੁਕਾਤਾ ਪੁਲਿਸ ਨੂੰ। ਜਿੱਦਣ ਕਾਗਜ਼ ਇਹਨਾਂ ਭਰ ਲਏ, ਪੂਰਨ ਦਾ ਭਰਾ ਛੱਡਤਾ। ਅਗਲੀ ਵਾਰ ਭਰੇ, ਉਹਦੇ ਕਾਗਜ਼ ਡਾਤੇ। ਉਹ ਇਲੈਕਸ਼ਨ ਹੋਊਗੀ ਤੇ ਪਤਾ ਲੱਗੂ ਤੁਹਾਡੇ ਪੱਲੇ ਪਿੱਛੇ ਕੌਣ ਆ ਕੌਣ ਨਹੀਂ। ਜੋ ਤੁਸੀਂ ਇਲੈਕਸ਼ਨ ਨਹੀਂ ਹੁੰਦਾ ਨਹੀਂ, ਬਦਮਾਸ਼ੀ ਹੱਦੋਂ ਵੱਧ ਆ, ਦੋਵਾਂ ਪਿੰਡਾਂ 'ਚ ਇਲੈਕਸ਼ਨ ਨਹੀਂ ਹੋਈ। ਛਿੱਤਰ ਨਾਲ ਸਰਪੰਚੀ ਕਰਨ ਦਾ, ਬਦਮਾਸ਼ੀ ਨਾ ਕਰਨ ਦਾ ਇਹ ਇਹ ਥੋੜਾ ਸਰਪੰਚੀ ਹੈ। ਐਤਕੀ ਹੋਣੀ ਜੀ ਇਲੈਕਸ਼ਨ, ਐਤਕੀ ਝਬਾਲ 'ਚ ਇਲੈਕਸ਼ਨ ਹੋਣੀ, ਐਤਕੀ ਬਣੇ ਹੋਆ, ਵੇਖਿਓ ਕਿਹੜਾ ਬਣਾਉਣਾ ਤੁਹਾਨੂੰ। ਸਾਰੇ ਪਿੰਡਾਂ 'ਚ ਇਲੈਕਸ਼ਨ ਹੋ ਗਈ। ਹੋਰ ਮੈਂ ਸਾਰੇ ਭਰਾਵਾਂ ਨੂੰ ਦੱਸਣਾ ਚਾਹਣਾ, ਜਿਹੜਾ ਜਿਹੜਾ ਚਾਹਵਾਨ ਹੈ, ਜਿਹੜਾ ਪਿੰਡ ਦੇ ਕੰਮ ਕਰਨ ਦਾ ਸ਼ੌਂਕ ਆ ਜਿਹਨੂੰ, ਹਰੇਕ ਬੰਦਾ ਕਾਗਜ਼ ਭਰੋ। ਕਿਸੇ ਦੇ ਕਾਗਜ਼ ਉੱਡ ਕੇ ਕੋਈ ਰੱਦ ਕਰੂਗਾ ਮੈਂ ਵੇਖੂੰਗਾ, ਮੈਂ ਬੈਠਾ। ਕੋਈ ਵੀਡੀਓ ਸੈਕਟਰੀ ਕਿਸੇ ਦਾ ਕਾਗਜ਼ ਡਾਵੇ ਮੈਂ ਵੇਖੂੰਗਾ। ਹਰੇਕ ਬੰਦੇ ਦੇ ਕਾਗਜ਼ ਭਰੇ ਜਾਣਗੇ, ਹਰੇਕ ਬੰਦੇ ਨੂੰ ਅਧਿਕਾਰ ਆ। ਸਾਰੇ ਪਿੰਡਾਂ ਵਿੱਚ ਜਿੰਨੇ ਵੀ ਮੇਰੇ ਭਰਾ ਵਾ ਇਲੈਕਸ਼ਨ ਲੜਨਾ ਚਾਹੁੰਦੇ ਆ, ਭਰੋ ਇਹਨਾਂ ਦੇ ਉਲਟ। ਤੇ ਜਿਹੜੇ ਇਹਨਾਂ ਦੇ ਚੇਲੇ ਆ ਉਹ ਧਿਆਨ ਨਾਲ ਸੁਣ ਲਓ, ਬੰਦੇ ਦੇ ਪੁੱਤਾਂ ਵਾਂਗੂ ਘਰਾਂ 'ਚ ਬਹਿ ਜਾਓ। ਹੁਣ ਸਮਾਂ ਬਦਲ ਗਿਆ ਵਾ। ਪੰਜੀ ਸਾਲ ਹੋ ਗਏ ਬੜੀ ਬਦਮਾਸ਼ੀ ਕਰ ਲਈ ਤੁਸੀਂ, ਠੀਕ ਹੈ ਨਾ, ਬੜੇ ਨਜਾਇਜ਼ ਪਰਚੇ ਕਰਾਏ, ਹੁਣ ਵੀ ਨਜਾਇਜ਼ ਹੀ ਕਰਾਏ ਤੁਸੀਂ। ਚੁੱਪ ਕਰਕੇ ਆਪਣੇ ਘਰਾਂ 'ਚ ਬਹਿ ਕੇ ਆਪਣੀ ਰੋਟੀ ਪਾਣੀ ਖਾਓ, ਇਹ 'ਚ ਹੀ ਭਲਾਈ ਜੀ। ਭੁੱਲ ਜਾਓ ਸਰਪੰਚੀਆਂ, ਭੁੱਲ ਜਾਓ ਬਲਾਕ ਸੰਮਤੀਆਂ, ਬਹੁਤ ਬਦਮਾਸ਼ੀ ਕਰ ਲਈ ਆ। ਹੁਣ ਮੈਂ ਗਾੜੀ ਤੁਹਾਡੇ ਨਾਲ ਗੱਲ ਕਰਦਾ ਜਿਹੜਾ ਤਿੰਨ ਸੌ ਦੋ ਦਾ ਪਰਚਾ ਹੋਇਆ, ਚਾਰ ਮੁੰਡੇ ਗੰਡੀਵਿੰਡ ਦੇ ਪਾਤੇ, ਨਜਾਇਜ਼ ਮੁੰਡੇ, ਉਹਨਾਂ ਦਾ ਕੋਈ ਰੋਲ ਨਹੀਂ, ਕੋਈ ਪੁਲਿਸ ਨੇ ਇਨਕੁਆਰੀ ਨਹੀਂ ਕੀਤੀ, ਕੋਈ ਪੁਲਿਸ ਸਬੂਤ ਨਹੀਂ, ਤਿੰਨ ਸੌ ਦੋ ਦੇ ਪਰਚੇ ਦੇ ਦਿੱਤੇ। ਠੀਕ ਆ, ਮੇਰੇ ਤੇ ਦੇਤਾ, ਚਲੋ ਮੈਨੂੰ ਕੋਈ ਦੁੱਖ ਨਹੀਂ ਪਰਚੇ ਦਾ, ਕੋਈ ਗੱਲ ਨਹੀਂ, ਜਿਹੜੇ ਇੰਨੇ ਹੋਏ ਆ ਇਹ ਇਹ ਕੁੜੇ ਗੰਦ ਦਾ ਹੋ ਗਿਆ, ਮੈਨੂੰ ਕੋਈ ਦੁੱਖ ਨਹੀਂ। ਉਹ ਮੁੰਡਾ ਡੀਸੀ ਪਾਤਾ, ਜੂਵੀ ਪਾਤਾ, ਉਹਨੂੰ ਟੌਰਚਰ ਕਰਨ ਦਾ। ਹੋਰ ਹੁਣ ਦੀ ਕਰਤੂਤ ਵੇਖ ਲਓ। ਮੈਂ ਪੁਲਿਸ ਨੂੰ ਦੱਸਣਾ ਚਾਹੁੰਦਾ ਵੀ ਓਨਾ ਧੱਕਾ ਕਰੋ ਜਿੰਨਾ ਇਹਨਾਂ ਦਾ ਟੱਬਰ ਸਹਿ ਲੇ। ਪੁਲਿਸ ਧੱਕਾ ਸਾਡੇ ਨਾਲ ਕਰਨ ਦੀ ਤੇ ਪਰ ਸਹਿਣਾ ਇਹਨਾਂ ਦੇ ਟੱਬਰ ਨੂੰ ਪੈਣਾ, ਇਹ ਗੱਲ ਵੇਖ ਲਓ। ਹੁਣ ਜੂਵੀ ਝਬਾਲ ਥਾਣੇ ਆ, ਠੀਕ ਆ, ਪੁਲਿਸ ਟੌਰਚਰ ਕਰੇ ਉਹਨੂੰ, ਪੁਲਿਸ ਕੁੱਟਣ ਦੀ, ਫਿਰ ਮੋਨੂ ਲਾਗੇ ਬੈਠਾ, ਮੋਨੂ ਭੈਣ ਚੋਦਾ ਕਮਲਾ ਕਰ ਦੂੰਗਾ, ਗਲੀਆਂ 'ਚ ਰੋਲ ਦੂੰਗਾ ਹੀ। ਇਹ ਗੱਲ ਮੇਰੀ ਸੁਣ ਲਾ, ਬੰਦੇ ਦਾ ਪੁੱਤ ਬਣ ਜਾ।
ਨਾ ਬਦਮਾਸ਼ੀ ਕਰ ਅਜੇ ਵੀ ਤੂੰ, ਪੁਲਿਸ ਇਨਕੁਆਰੀ ਕਰਨ ਦੀ, ਜੋ ਵੀ ਕਰਨ ਦੀ ਪੁਲਿਸ ਕਰੇ। ਇਹ ਮੋਨੂ ਝਬਾਲ ਥਾਣੇ ਜਾ ਕੇ ਫੇਰ ਲਾਗੇ ਵੀ ਕੇ ਜੂਵੀ ਨੂੰ ਕੁਟਾਉਂਦਿਆ ਜੇ। ਹੁਣ ਨਵੀਂ ਕਰਤੂਤ ਸੁਣ ਲਓ। ਮੇਰੀ ਮਾਂ ਦੇ ਤਿੰਨ ਸੌ ਦੋ ਦਾ ਪਰਚਾ ਕਰਤਾ, ਜਿਹੜੀ ਸਭ ਨੂੰ ਮਾੜੀ ਕਰਤੂਤ ਦੱਲੇ ਦੀ, ਠੀਕ ਆ। ਮੇਰੀ ਮਾਂ ਨੇ ਮੈਨੂੰ ਸੱਤਾਂ ਕੁੜੀਆਂ ਬਾਅਦ ਲਿਆ ਵਾ। ਉੱਨੀਆਂ ਸਾਲਾਂ ਬਾਅਦ ਮੈਂ ਆਪਣੀ ਮਾਂ ਦੇ ਘਰ ਜਨਮ ਲਿਆ, ਤੇ ਉਹ ਮਾਂ ਕਿਸੇ ਗੱਲ 'ਚ ਹੋ ਸਕਦੀ? ਮੈਨੂੰ ਇਹ ਗੱਲ ਦੱਸੋ, ਜਿਹੜੀ ਮਾਂ ਨੇ ਤਰਸ ਤਰਸ ਕੇ ਰੱਬ ਤੋਂ ਗੁਰੂਆਂ ਘਰ ਗੁਰੂ ਘਰ ਅਰਦਾਸਾਂ ਕਰਕੇ ਪੁੱਤ ਲਿਆ ਹੋਵੇ, ਉਹ ਮਾਂ ਕੋਈ ਨੁਕਸਾਨ ਕਰਾਉਣਾ ਚਾਹੂ ਕਿਸੇ ਦਾ? ਉਹ ਮਾਂ ਚਾਹੂਗੀ ਵੀ ਕਿਸੇ ਮੇਰਾ ਪੁੱਤ ਕਿਸੇ ਦਾ ਨੁਕਸਾਨ ਕਰੇ ਜਾਂ ਮੇਰਾ ਪੁੱਤ ਆਹ ਕੰਮ ਕਰੇ? ਚਾਹੂਗੀ? ਦੱਲਿਆ, ਮੇਰੀ ਗੱਲ ਸੁਣ ਲੈ ਕਿ ਤੂੰ ਮੇਰੀ ਮਾਂ ਦਾ ਪਰਚਾ ਕਰਾਉਣਾ ਤਿੰਨ ਸੌ ਦੋ ਦਾ, ਤੈਨੂੰ ਮੈਂ ਉਹ ਸੱਟ ਦੇਣੀ ਹੈ ਜਿਹੜਾ ਤੂੰ ਸਾਲਿਆ ਝਬਾਲ ਦੀਆਂ ਗਲੀਆਂ ਵਿੱਚ ਭੀਖ ਮੰਗਦਾ ਫਿਰੇਗਾ। ਡੱਬੇ 'ਚ ਪੈਕ ਹੋ ਕੇ ਲਾਸ਼ ਹੋਣੀ ਤੇਰੇ ਮੁੰਡੇ ਦੀ, ਡੱਬੇ 'ਚ ਪੈਕ ਹੋ ਕੇ। ਇਹ ਗੱਲ ਮੇਰੀ ਨੋਟ ਕਰ ਲਾ, ਲਿਖ ਲਾ ਇੱਥੇ। ਤੈਨੂੰ ਮੈਂ ਦੱਸੂ ਦੱਲਿਆ ਮਾਵਾਂ ਦਾ ਨਾਂ ਕਿੱਦਾਂ ਪਵਾਈਦਾ। ਜਦੋਂ ਤੇਰੀਆਂ ਆਂਦਰਾਂ ਫਟੀਆਂ ਨਾ ਅੰਦਰੋਂ, ਤੈਨੂੰ ਪਤਾ ਲੱਗੂਗਾ ਵੀ ਮਾਂ ਦਾ ਨਾਂ। ਦੱਲਿਆ, ਮੇਰੇ ਤੇ ਪਵਾ ਪਵਾ ਲਿਆ ਈ, ਹੋਰ ਪਵਾ ਦੇ ਮੇਰੇ ਤੇ, ਮੈਨੂੰ ਕੋਈ ਗੱਲ ਨਹੀਂ। ਪਰਿਵਾਰ ਵੱਲ ਕਿਉਂ ਜਾਂਦਾ ਓਏ ਦੱਲਿਆ? ਦੱਲਿਓ, ਮਾਂ ਤੇ ਨਜਾਇਜ਼ ਪਰਚਾ ਪਾਉਂਦਾ ਜੇ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਪਰਵਾਹ ਨਾ ਕਰ ਪੁੱਤ। ਇਹੋ ਜਿਹੀ ਸੱਟ ਮਾਰੂ, ਮੈਨੂੰ ਤੂੰ ਕੁਛ ਨਹੀਂ ਕਰ ਸਕਦਾ। ਜਿੱਥੇ ਮੈਂ ਬੈਠਾ ਵਾਂ ਮੇਰੀ ਮਾਂ ਵੀ ਸੇਫ ਬੈਠੀ ਆ, ਕੋਈ ਚੱਕਰ ਨਹੀਂ, ਪਰ ਤੇਥੋਂ ਨਹੀਂ ਝੱਲੀ ਜਾਣੀ ਇਹ ਗੱਲ ਤੈਨੂੰ ਮੈਂ ਦੱਲਿਆ ਦੱਸਦਾ। ਜਦੋਂ ਡੱਬੇ 'ਚ ਪੈਕ ਹੋ ਕੇ ਲਾਸ਼ ਆਈ ਨਾ ਬਾਹਰੋਂ, ਬੜਾ ਦੁੱਖ ਹੋਣਾ ਈ। ਕਰਾ ਤੂੰ ਪਰਚੇ ਹੋਰ ਕਰਾ ਦੇ, ਬੁੱਢਾ ਹੈਗਾ ਉੱਤੇ ਵੀ ਕਰਾ ਦੇ, ਭੈਣਾਂ ਤੇ ਵੀ ਕਰਾ ਦੇ, ਕਰਾ ਲਾ, ਜੋ ਕਰਨਾ ਕਰ ਲਾ ਤੂੰ, ਜੋ ਤੇਤੋਂ ਹੁੰਦਾ ਤੂੰ ਕਰ, ਮੈਨੂੰ ਕੋਈ ਟੈਨਸ਼ਨ ਨਹੀਂ। ਹੁਣ ਛੱਡੀ ਨਾ ਕੋਈ, ਇਹ ਨਾ ਆਖੀ ਵੀ ਆ ਕੋਈ ਰਹਿ ਗਿਆ। ਬਾਕੀ ਮੈਂ ਇਹਨਾਂ ਦੀ ਕਰਤੂਤ ਦੱਸਦਾ, ਇਹਨਾਂ ਦੱਲਿਆਂ ਦੀ ਦੋਵਾਂ ਦੀ ਹੋਰ ਕਰਤੂਤ ਸੁਣ ਲਓ। ਵੱਡਾ ਦੱਲਾ ਜਿਹੜਾ ਸੋਨੂ ਦੱਲਾ ਸੀ, ਉਹ ਝਬਾਲ ਤੋਂ ਸਰਪੰਚ ਸੀ। ਇੱਕ ਵਿਆਹ ਨੇ ਕਰਾਇਆ ਸੀ ਆਪਣਾ ਮੋਗੇ ਵਾਲਾ, ਦੂਜਾ ਵਿਆਹ ਨੇ ਝਬਾਲ 'ਚ ਕਰਾਇਆ, ਤੇ ਦੂਜੇ ਵਿਆਹ ਵਿੱਚ ਉਹਦੀ ਕੁੜੀ ਆ। ਕਿਰਦਾਰ ਵੇਖ ਲਓ ਇਹਨਾਂ ਦਾ, ਇਹਨਾਂ ਦੀਆਂ ਇਹਨਾਂ ਦੇ ਇਹ ਇੰਨੇ ਨਾਲੇ ਢਿੱਲੇ ਦੱਲੇ, ਜਿਹੜੇ ਪਿੰਡਾਂ ਸਰਪੰਚ ਉੱਥੋਂ ਕੁੜੀਆਂ ਕੱਢ ਕੱਢ ਕੇ ਵਿਆਹ ਕਰਾਉਂਦੇ ਰਹੇ। ਇਹ ਵੀ ਲੋਕਾਂ ਨੂੰ ਪਤਾ ਲੱਗੇ ਨਾ ਇਹਨਾਂ ਦੀਆਂ ਕਰਤੂਤਾਂ ਵੀ। ਤੇ ਆ ਜਿਹੜਾ ਮੋਨੂ ਅਮਲੀ, ਇੱਕ ਵਿਆਹ ਦਾ ਝਬਾਲ 'ਚ ਹੋਇਆ, ਇਹਦੀ ਘਰ ਦੀ ਚੀਮਾ ਸਰਪੰਚ ਆ। ਇਹ ਦੱਲੇ ਨੇ ਚੀਮਿਆਂ ਦੀ ਕੁੜੀ ਨਾਲ ਵਿਆਹ ਕਰਾਇਆ ਜੇ, ਹੁਣ ਹੀ ਕਰਾਇਆ ਜੇ ਪਿੱਛੇ ਜੇ, ਆਪਣੀ ਸਕੀ ਘਰ ਦੀ ਤੇ ਪੱਟ 'ਚ ਗੋਲੀ ਮਾਰੀ ਜੇ। ਇਹ ਨਾਲੇ ਦੇ ਢਿੱਲੇ ਬੰਦੇ ਜੇ, ਇਹਨਾਂ ਕਿਸੇ ਯਾਰ ਦੀ ਜਨਾਨੀ ਨਹੀਂ ਛੱਡੀ, ਠੀਕ ਹੈ। ਝਬਾਲ ਦੇ ਵਿੱਚ ਕਿੰਨੀਆਂ ਜਨਾਨੀਆਂ ਨਾਲ ਇਹਨਾਂ ਟੱਚ ਚੱਕਰਿਆ ਮੈਂ ਦੱਸ ਨਹੀਂ ਸਕਦਾ। ਹੁਣ ਮੈਂ ਦੱਸਾਂ ਤੇ ਮੈਨੂੰ ਉਦਾਂ ਹੀ ਸ਼ਰਮ ਆਉਂਦੀ ਵੀ ਮੈਂ ਕੀ ਬੋਲਾਂ। ਦੱਲਿਓ, ਮੇਰੇ ਬਾਰੇ ਪਤਾ ਮੇਰੀਆਂ ਗੱਲਾਂ ਕਰਦੇ ਜੇ, ਜਾਂ ਜੱਟ ਦੇ ਪਿੰਡ ਜਾ ਕੇ ਪਤਾ ਕਰੋ, ਮੇਰੇ ਪਿੰਡ ਜਾ ਕੇ ਮੇਰਾ ਕਿਰਦਾਰ ਤੇ ਚੈੱਕ ਕਰੋ, ਕੋਈ ਸਾਬਤ ਕਰੋ ਮੇਰੇ ਪਿੰਡ ਦੇ ਵਿੱਚ ਮੈਂ ਕਿਸੇ ਕੁੜੀ ਨੂੰ ਮਾੜੀ ਨਿਗਾਹ ਨਾਲ ਵੇਖਿਆ ਵਾਂ।
ਗੱਲ ਤੇ ਬੜੀ ਦੂਰ ਦੀ, ਕਿਸੇ ਕੋਈ ਕੋਈ ਭੈਣ ਮੇਰੀ ਕਹਿ ਦੇ ਵੀ ਹਾਂ ਅੰਮ੍ਰਿਤ ਨੇ ਸਾਨੂੰ ਟੀਚਰ ਕੀਤੀ ਜਾਂ ਇਹਨੇ ਸਾਨੂੰ ਕਿਸੇ ਕਿਸੇ ਵੀ ਕੁੜੀ ਨਾਲ ਮੇਰਾ ਕੋਈ ਪਿੰਡ ਦੇ ਵਿੱਚ ਚੱਕਰ ਹੋਵੇ, ਮੇਰਾ ਕਿਰਦਾਰ ਤਾਂ ਚੈੱਕ ਕਰੋ। ਦੱਲਿਓ, ਤੁਹਾਡੇ ਵਾਂਗੂ ਨਾਲੇ ਆ ਢਿੱਲਾ ਨਹੀਂ ਮੈਂ। ਸੱਜਣ ਐਵੇਂ ਨਹੀਂ ਸੰਬੰਧ ਹੈ, ਜਿੱਥੇ ਜਾਂਦੇ ਆ ਆਪਣਾ ਘਰ ਸਮਝ ਕੇ ਜਾਂਦੇ ਆ। ਤੁਸੀਂ ਪਿੰਡ ਦੇ ਵਿੱਚ ਕਿੰਨੀਆਂ ਕੁੜੀਆਂ ਰੇਪ ਕੀਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਫਾਰਮ ਹਾਊਸ ਤੇ ਕਿੰਨੀਆਂ ਕੁੜੀਆਂ ਨਾਲ ਰੇਪ ਕੀਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਆਹ ਕਿਰਦਾਰ ਜੇ ਇਹਨਾਂ ਦਾ। ਅਮਰ ਰਹੇ, ਅਮਰ ਰਹੇ, ਆ ਭੇਡਾਂ ਕਹਿੰਦੀਆਂ ਅਮਰ ਰਹੇ। ਇਹੋ ਜਿਹੇ ਦੱਲੇ ਅਮਰ ਰਹਿਣ ਅੱਗੇ ਤੇ ਫਿਰ ਤੇ ਫਿਰ ਤੇ ਠੀਕ ਹੈ।